ਸਕੂਨ ਮਿਲਦਾ ਭਾਜੀ ਤੁਹਾਡੀ ਵੀਡੀਓਜ਼ ਦੇਖ ਕੇ। ਬੰਦੇ ਨੂੰ ਨੀਚੇ ਤੋਂ ਉੱਪਰ ਤੱਕ ਲੈ ਕੇ ਜਾਣਾ ਬਹੁਤ ਵੱਡੀ ਰਿਸਪੌਂਸਿਬਿਲਟੀ। ਤੁਹਾਡਾ ਬਹੁਤ ਸਾਰਾ ਪਿਆਰ। ਦੇਖੋ ਜੀ, ਜੋ ਕੁਦਰਤ ਨੇ ਕੰਮ ਮੈਨੂੰ ਬਖਸ਼ਿਆ, ਬਸ ਮੈਂ ਉਹ ਕੰਮ ਪੂਰੇ ਦਿਲ ਨਾਲ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ। ਕਹਿੰਦੀ ਸਰ ਹੱਸ ਕੇ ਦਿਖਾਓ, ਦਿਖਾ ਹੱਸ ਕੇ ਹੁਣ ਦਿਖਾ। ਸਰ, ਪੰਜਾਬ ਪੁਲਿਸ ਕਾਂਸਟੇਬਲ ਲਈ ਕੌਣ ਸੀ ਬੁੱਕ ਲਈ? ਦੇਖੋ ਬੱਚੇ, ਬੁੱਕ ਲੈਣ ਦਾ ਤਾਂ ਫਾਇਦਾ ਜੇ ਤੁਹਾਡਾ ਬੇਸ ਕਲੀਅਰ ਆ, ਹੈ ਨਾ? ਜੇ ਤੁਹਾਡਾ ਬੇਸ ਕਲੀਅਰ ਨਹੀਂ ਹੈਗਾ, ਫਿਰ ਕੋਈ ਮਤਲਬ ਨਹੀਂ ਹੈਗਾ। ਜਿਹੜੀ ਬੈਸਟ ਤੋਂ ਬੈਸਟ ਬੁੱਕ ਵੀ ਦੱਸ ਦੂੰਗਾ ਤੁਹਾਨੂੰ ਤਾਂ ਕੁਛ ਨਹੀਂ ਸਮਝ ਆਏਗਾ, ਠੀਕ ਹੈ? ਉਹਦੇ ਜਿਹੜੇ ਮੈਥ ਰੀਜ਼ਨਿੰਗ ਹੈ ਜਾਂ ਜੋ ਵੀ ਕੁਛ ਵੀ ਹੈ, ਜੇ ਤੁਹਾਨੂੰ ਅੱਗੇ ਪੜ੍ਹਾਉਣੇ ਵਾਲਾ ਕੋਈ ਟੀਚਰ ਨਹੀਂ ਹੈ, ਉਹਨੂੰ ਸਮਝਾਉਣ ਲਈ ਕੋਈ, ਹੈ ਨਾ, ਤੁਹਾਨੂੰ ਦੱਸਣ ਵਾਲਾ ਕੋਈ ਗਾਈਡ ਕਰਨ ਵਾਲਾ ਨਹੀਂ ਆ, ਤਾਂ ਉਹ ਬੁੱਕ ਤੁਹਾਡੇ ਲਈ ਯੂਜ਼ਲੈਸ ਹੋ ਜਾਂਦੀ ਇੱਕ ਤਰ੍ਹਾਂ ਦੀ। ਜਿਹੜੇ ਬੱਚੇ ਪਲੱਸ ਟੂ ਟੈਂਥ ਲੈਵਲ ਤੋਂ ਬਾਅਦ ਕਰਦੇ ਨੇ ਇੱਦਾਂ, ਤਾਂ ਉਹਨਾਂ ਦਾ ਲੈਵਲ ਆ ਜਿਹੜਾ ਉਹਨੂੰ ਅਪ ਕਰਨ ਦੇ ਲਈ ਉਹਨਾਂ ਨੂੰ ਕਿਸੇ ਟੀਚਰ ਦੀ ਗਾਈਡੈਂਸ ਦੇ ਅੰਡਰ ਰਹਿ ਕੇ ਟ੍ਰੇਨਿੰਗ ਕਰਨੀ ਹੀ ਜ਼ਰੂਰੀ ਹੁੰਦੀ ਹੈ, ਠੀਕ ਹੈ? ਤਾਂ ਉਹੀ ਚੀਜ਼ ਆਪਾਂ ਅਕੈਡਮੀ ਵਿੱਚ ਪ੍ਰੋਵਾਈਡ ਕਰਦੇ ਹਾਂ, ਠੀਕ ਹੈ? ਤੇ ਤੁਸੀਂ ਅਕੈਡਮੀ ਆਓ। ਭਰਤੀ ਕਦੋਂ ਆਉਣੀ ਹੈ ਅਤੇ ਕਿਹੜੀ ਕਿਹੜੀ ਆਉਣੀ ਹੈ, ਤੁਸੀਂ ਦੱਸ ਸਕਦੇ ਹੋ, ਤੁਹਾਡੇ ਕੋਲ ਤਿਆਰੀ ਕਰ ਸਕਦੇ ਹਾਂ। ਦੇਖੋ ਜੀ, ਭਰਤੀ ਭਰਤੀਆਂ ਨਿਕਲਦੇ ਰਹਿੰਦੀਆਂ, ਠੀਕ ਹੈ? ਆਏ ਦਿਨ ਕੋਈ ਨਾ ਕੋਈ ਭਰਤੀ ਆਈ ਰਹਿੰਦੀ ਹੈ, ਬਟ ਡਿਪੈਂਡ ਕਰਦਾ ਕਿ ਤੁਸੀਂ ਉਸ ਚੀਜ਼ ਨੂੰ ਲੈ ਕੇ ਤਿਆਰ ਹੋ, ਕਿ ਤੁਸੀਂ ਉਹਦੇ ਐਗਜ਼ਾਮ ਦੇ ਲਈ ਤਿਆਰ ਹੋ ਜਾਂ ਫਿਰ ਉਹਦੇ ਫਿਜ਼ੀਕਲ ਟੈਸਟ ਲਈ ਤਿਆਰ ਹੋ, ਠੀਕ ਹੈ? ਅਤੇ ਭਰਤੀ ਇਹ ਨਹੀਂ ਹੁੰਦਾ ਕਿ ਹਾਂ ਅੱਜ ਭਰਤੀ ਨਿਕਲਿਆ, ਤੁਸੀਂ ਕੱਲ੍ਹ ਫਾਰਮ ਭਰੋਗੇ ਅਤੇ ਫਿਰ ਇੱਕ ਹਫ਼ਤੇ ਇੱਕ ਮਹੀਨੇ ਬਾਅਦ ਜਿਹੜਾ ਤੁਸੀਂ, ਹੈ ਨਾ, ਐਗਜ਼ਾਮ ਦੇ ਦੋਗੇ। ਇੱਦਾਂ ਤਾਂ ਹੋਣਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਬੱਚੇ ਜੇ ਕੰਪੀਟੀਸ਼ਨ ਦੇਖੋ ਕਿੰਨਾ ਜ਼ਿਆਦਾ ਹੈ ਨਾ। ਤਿਆਰੀ ਤੁਹਾਨੂੰ ਪਹਿਲਾਂ ਕਰਨੀ ਪੈਣਾ, ਸਾਲ ਛੇ ਮਹੀਨੇ ਪਹਿਲਾਂ ਆਪਣੀ ਤਿਆਰੀ ਹੈ ਜਿਹੜੀ ਸ਼ੁਰੂ ਕਰੋ, ਤਾਂ ਕਿ ਤੁਸੀਂ ਫਸਟ ਅਟੈਂਪਟ ਦੇ ਵਿੱਚ ਹੀ ਸਾਰਾ ਕੁਝ ਕਲੀਅਰ ਕਰ ਪਾਓ। ਸਰ, ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਕਦੋਂ ਹੈ? ਤੁਸੀਂ ਤਿਆਰ ਹੋ ਜੀ ਪੇਪਰ ਦੇ ਲਈ? ਡੇਟ ਦੱਸ ਦਿੰਦੇ ਆਪਾਂ। ਸਰ, ਪੀਪੀ ਦੀ ਜੁਆਇਨਿੰਗ ਲਈ ਕਿੰਨੀ ਏਜ ਚਾਹੀਦੀ ਹੈ ਐਂਡ ਹਾਈਟ ਕਿੰਨੀ ਚਾਹੀਦੀ ਹੈ? ਕੋਈ ਨਵਾਂ ਬੱਚਾ ਹੈ। ਦੇਖੋ ਜੀ, ਏਜ ਅਠਾਰਾਂ ਪਲੱਸ ਚਾਹੀਦੀ ਹੈ ਤੁਹਾਡੀ, ਠੀਕ ਹੈ? ਅਤੇ ਹਾਈਟ ਮੁੰਡਿਆਂ ਲਈ ਪੰਜ ਫੁੱਟ ਸੱਤ ਇੰਚ, ਕੁੜੀਆਂ ਦੇ ਲਈ ਪੰਜ ਫੁੱਟ ਦੋ ਇੰਚ। ਜਨਾਬ ਜੀ, ਹੁਣ ਤਿਆਰੀ ਕਰਨ ਵਾਸਤੇ ਸਾਨੂੰ ਆਲਮਗੀਰ ਆਉਣਾ ਪਏਗਾ ਜਾਂ ਖੰਨੇ ਹੀ ਉਪਲਬਧ ਹੋ? ਦੇਖੋ ਜੀ, ਹੁਣ ਬ੍ਰਾਂਚੇਸ ਹੋ ਚੁੱਕੀਆਂ ਆਪਣੀਆਂ ਅਕੈਡਮੀ ਦੇ, ਹੈ ਨਾ? ਅਤੇ ਖੰਨੇ ਬ੍ਰਾਂਚ ਚੱਲ ਰਹੀ ਆ, ਇੱਕ ਪੜਾਏ ਵਾਲੀ ਸਾਈਡ ਬ੍ਰਾਂਚ ਚੱਲ ਰਹੀ ਹੈ, ਇੱਕ ਕਲਾਲ ਮਾਜਰੇ ਚੱਲ ਰਹੀ ਆ ਅਤੇ ਇੱਕ ਆਲਮਗੀਰ ਵਾਲੀ ਸਾਈਡ 'ਤੇ ਹੈ, ਹੈ ਨਾ? ਅਤੇ ਤੁਸੀਂ ਜਿੱਥੇ ਵੀ ਤੁਹਾਨੂੰ ਸੈਟਿੰਗ ਸਹੀ ਲੱਗੇ, ਤੁਸੀਂ ਚਾਰੋਂ ਦੇ ਵਿੱਚੋਂ ਕਿਤੇ ਵੀ ਆ ਸਕਦੇ ਹੋ, ਵਿਜ਼ਿਟ ਕਰ। ਵੀਰ ਜੀ, ਐਸਸੀ ਕੈਟਾਗਰੀ ਦੀ ਪੰਜਾਬ ਪੁਲਿਸ ਦੀ ਕੱਟ ਆਫ ਕਿੰਨੀ ਹੋਵੇਗੀ ਇਸ ਸਾਲ? ਹਾਲੇ ਪੇਪਰ ਤਾਂ ਹੋ ਲੈਣ ਦੇ ਭਰਾ। ਬਾਈ ਜੀ, ਕਾਂਸਟੇਬਲ ਭਰਤੀ ਕਦੋਂ ਨਿਕਲੂਗੀ ਹੁਣ? ਜਵਾਬ ਦਿਓ ਜ਼ਰੂਰ, ਠੀਕ ਹੈ। ਹਾਂ, ਇਸ ਸਾਲ ਤਾਂ ਪੰਜਾਬ ਪੁਲਿਸ ਕਾਂਸਟੇਬਲ ਦੀ ਹੋਰ ਕੋਈ ਵੈਕੈਂਸੀ ਨਹੀਂ ਆਏਗੀ, ਠੀਕ ਹੈ? ਕਿਉਂਕਿ ਨਿਕਲ ਚੁੱਕੀ ਹੈ, ਹੁਣ ਤਾਂ ਨੈਕਸਟ ਈਅਰ ਆਏਗੀ ਤੁਹਾਡੀ ਵੈਕੈਂਸੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਬ ਇੰਸਪੈਕਟਰ ਲਈ ਬੀਏ ਚੱਲ ਰਹੀ ਹੈ ਜਾਂ ਫਿਰ ਕੋਈ ਹੋਰ ਕੁਝ ਕੋਰਸ ਕਰਨਾ ਪਏਗਾ? ਨਹੀਂ ਜੀ, ਤੁਸੀਂ ਸਬ ਇੰਸਪੈਕਟਰ ਲਈ ਤੁਹਾਨੂੰ ਜਸਟ ਸਬ ਮਤਲਬ ਬੀਏ ਪਾਸ ਹੋਣਾ ਜ਼ਰੂਰੀ ਹੈ, ਹੋਰ ਕੁਛ ਨੀਡ ਨਹੀਂ ਹੈ। ਫਰਦਰ ਤੁਸੀਂ ਸਟੱਡੀ ਕਰਨੀ ਹੈ, ਕੋਈ ਇਸ਼ੂ ਨਹੀਂ ਹੈ, ਬਟ ਬੇਸਿਕ ਤੁਹਾਡਾ ਬੀਏ ਹੋਣਾ ਚਾਹੀਦਾ। ਪੀਪੀ ਐਡਮਿਟ ਕਾਰਡ ਕਦੋਂ ਰਿਲੀਜ਼ ਹੋਣਗੇ? ਅਕੋਰਡਿੰਗ ਜੇ ਪਿਛਲੇ ਸਾਲ ਦੀ ਤਰ੍ਹਾਂ ਦੇਖੀਏ ਤਾਂ, ਹੈ ਨਾ, ਜੁਲਾਈ ਅਗਸਤ ਦੇ ਵਿੱਚ ਵਿੱਚ, ਹੈ ਨਾ, ਤੁਹਾਡੇ ਐਗਜ਼ਾਮ ਸਟਾਰਟ ਹੋ ਗਏ ਸੀਗੇ, ਬਟ ਹਾਲੇ ਤੱਕ ਕੋਈ ਨੋਟੀਫਿਕੇਸ਼ਨ ਆ ਜਿਹੜੀ ਇਸ ਤਰ੍ਹਾਂ ਦੀ ਨਹੀਂ ਹੈ। ਜਿਵੇਂ ਵੀ ਅਪਡੇਟ ਆਉਂਦੇ ਕੋਈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ। ਤੁਸੀਂ ਹਾਲੇ ਤਿਆਰੀਆਂ ਖਿੱਚੋ ਪੇਪਰ ਦੀ। ਸਰ, ਮੇਰੀ ਪਲੱਸ ਟੂ ਕੰਪਲੀਟ ਹੋ ਗਈ ਹੈ ਐਂਡ ਹੁਣ ਪੰਜਾਬ ਪੁਲਿਸ ਦੀ ਬੀਏ ਕਰਨੀ ਹੈ, ਜ਼ਰੂਰੀ ਹੈ? ਦੇਖੋ ਜੀ, ਜੇ ਤੁਹਾਡੀ ਪਲੱਸ ਟੂ ਹੋ ਚੁੱਕੀ ਹੈ ਤਾਂ ਤੁਸੀਂ ਐਜ਼ ਏ ਕਾਂਸਟੇਬਲ ਰੈਂਕ ਦੇ ਲਈ ਜਾ ਸਕਦੇ ਹੋ, ਠੀਕ ਹੈ? ਸਟੱਡੀ ਨੂੰ ਨਾ ਬੰਦ ਕਰੋ, ਸਟੱਡੀ ਤੁਸੀਂ ਆਪਣੀ ਪ੍ਰਾਈਵੇਟ ਕਰ ਸਕਦੇ ਹੋ, ਠੀਕ ਹੈ? ਤੇ ਸਬ ਇੰਸਪੈਕਟਰ ਲਈ ਤੁਹਾਨੂੰ ਪਤਾ ਤੁਹਾਡੀ ਬੀਏ ਪਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ, ਮੇਰੀ ਪਲੱਸ ਟੂ ਕੰਪਲੀਟ ਹੋ ਗਈ ਹੈ ਐਂਡ ਹੁਣ ਪੰਜਾਬ ਪੁਲਿਸ ਦੀ ਬੀਏ ਕਰਨੀ ਹੈ, ਜ਼ਰੂਰੀ ਹੈ? ਦੇਖੋ ਜੀ, ਜੇ ਤੁਹਾਡੀ ਪਲੱਸ ਟੂ ਹੋ ਚੁੱਕੀ ਹੈ ਤਾਂ ਤੁਸੀਂ ਐਜ਼ ਏ ਕਾਂਸਟੇਬਲ ਰੈਂਕ ਦੇ ਲਈ ਜਾ ਸਕਦੇ ਹੋ, ਠੀਕ ਹੈ। ਸਟੱਡੀ ਨੂੰ ਨਾ ਬੰਦ ਕਰੋ, ਸਟੱਡੀ ਤੁਸੀਂ ਆਪਣੀ ਪ੍ਰਾਈਵੇਟ ਕਰ ਸਕਦੇ ਹੋ, ਠੀਕ ਹੈ। ਤੇ ਸਬ ਇੰਸਪੈਕਟਰ ਲਈ ਤੁਹਾਨੂੰ ਪਤਾ ਤੁਹਾਡੀ ਬੀਏ ਪਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਰ, ਮੈਂ ਪਲੱਸ ਟੂ ਤੋਂ ਬਾਅਦ ਬੀਏ 'ਚ ਬੀਏ ਓਪਨ 'ਚ ਕਰਕੇ ਤੁਹਾਡੀ ਅਕੈਡਮੀ ਜੁਆਇਨ ਕਰ ਸਕਦਾ? ਹਾਂਜੀ, ਇਹ ਥੋੜਾ ਬੈਸਟ ਆਪਸ਼ਨ ਹੈ ਤੁਹਾਡੇ ਲਈ, ਕਿਉਂਕਿ ਦੇਖੋ, ਆਪਣਾ ਮੇਨ ਮਕਸਦ ਤਾਂ ਤੁਹਾਨੂੰ ਪਤਾ ਹੈ ਨੌਕਰੀ ਲੈਣੀ ਹੈ, ਹਨਾ। ਬੀਏ ਕਰਕੇ ਤੁਹਾਡੇ ਹੱਥ ਕੋਈ ਨੌਕਰੀ ਤਾਂ ਲੱਗੇਗੀ ਨਹੀਂ, ਹਨਾ। ਤਾਂ ਜੇ ਤੁਹਾਡਾ ਮੋਟਿਵ ਹੈ ਪੰਜਾਬ ਪੁਲਿਸ ਨੂੰ ਲੈ ਕੇ, ਤਾਂ ਤੁਸੀਂ ਪਲੱਸ ਟੂ ਤੋਂ ਬਾਅਦ ਆਪਣੀ ਜਿਹੜੀ ਤਿਆਰੀ ਹੈ ਪੰਜਾਬ ਪੁਲਿਸ ਦੀ ਜਾਂ ਕਿਸੇ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਹੈ ਜਿਹੜੀ, ਸ਼ੁਰੂ ਰੱਖੋ ਨਾਲ ਦੀ ਨਾਲ, ਠੀਕ ਹੈ। ਜਿਵੇਂ ਕੋਈ ਪੋਸਟ ਆਉਂਦੀ ਹੈ, ਤੁਸੀਂ ਉਹਦੀ ਵੈਕੈਂਸੀ ਫਿਲ ਆਊਟ ਕਰਕੇ ਐਂਡ ਤੁਸੀਂ ਐਗਜ਼ਾਮ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਬੀਏ ਕਰਨ ਤੋਂ ਬਾਅਦ ਕੀ ਸੋਚੋਗੇ, ਓਹੋ, ਮੈਂ ਤਾਂ ਜੋਬ ਲੈਣੀ ਸੀਗੀ। ਕਿੱਥੇ ਤੁਸੀਂ ਹੁਣ ਤੋਂ ਪਲੱਸ ਟੂ ਤੋਂ ਬਾਅਦ ਤਿਆਰੀ ਕਰਨ ਲੱਗ ਜਾਣਾ। ਬਹੁਤ ਵਧੀਆ ਆਪਸ਼ਨ ਹੈ ਤੁਹਾਡੇ ਲਈ, ਬਹੁਤ ਗੁੱਡ। ਸਰ, ਇੱਕ ਮੰਥ ਦੀ ਫੀਸ ਕਿੰਨੀ ਹੈ ਜੀ? ਬਹੁਤ ਘੱਟ ਫੀਸ ਹੈ ਜੀ, ਬਹੁਤ ਜ਼ਿਆਦਾ ਘੱਟ ਫੀਸ ਹੈ ਆਪਣੀ ਅਕੈਡਮੀ ਦੀ, ਠੀਕ ਹੈ। ਅਕੋਰਡਿੰਗ ਟੂ ਬਜਟ ਲਈ ਆ, ਠੀਕ ਹੈ। ਜੇ ਕੋਈ ਬੱਚਾ ਨਹੀਂ ਵੀ ਪੇ ਕਰ ਪਾ ਰਿਹਾ ਹੈਗਾ ਇੰਨੀ ਜ਼ਿਆਦਾ ਫੀਸ ਅਫੋਰਡ, ਹੈ ਨਾ, ਤਾਂ ਉਹਦੇ ਲਈ ਸਪੈਸ਼ਲ ਡਿਸਕਾਊਂਟ ਵਗੈਰਾ ਚਲਾਇਆ ਹੋਇਆ ਆਪਾਂ ਨੇ। ਬੱਚਾ ਮਿਹਨਤੀ ਹੋਣਾ ਚਾਹੀਦਾ ਬਸ ਮੇਨਲੀ, ਠੀਕ ਹੈ ਜੀ। ਤੇ ਸਭ ਚੀਜ਼ਾਂ ਦਾ ਪ੍ਰਬੰਧ ਹੈ, ਹਾਈ ਟੂ ਹਾਈ ਫੈਸਿਲਿਟੀ ਵੀ ਹੈ ਆਪਣੀ ਅਕੈਡਮੀ ਦੇ ਵਿੱਚ, ਠੀਕ ਹੈ। ਤੇ ਸਰ, ਇੱਕ ਮੰਥ ਦੀ ਫੀਸ ਕਿੰਨੀ ਹੈ ਜੀ? ਬਹੁਤ ਘੱਟ ਫੀਸ ਹੈ ਜੀ, ਬਹੁਤ ਜ਼ਿਆਦਾ ਘੱਟ ਫੀਸ ਹੈ ਆਪਣੀ ਅਕੈਡਮੀ ਦੀ, ਠੀਕ ਹੈ। ਅਕੋਰਡਿੰਗ ਟੂ ਬਜਟ ਲਈ ਆ, ਠੀਕ ਹੈ। ਜੇ ਕੋਈ ਬੱਚਾ ਨਹੀਂ ਵੀ ਪੇ ਕਰ ਪਾ ਰਿਹਾ ਹੈਗਾ ਇੰਨੀ ਜ਼ਿਆਦਾ ਫੀਸ ਅਫੋਰਡ, ਹੈ ਨਾ, ਤਾਂ ਉਹਦੇ ਲਈ ਸਪੈਸ਼ਲ ਡਿਸਕਾਊਂਟ ਵਗੈਰਾ ਚਲਾਇਆ ਹੋਇਆ ਆਪਾਂ ਨੇ। ਬੱਚਾ ਮਿਹਨਤੀ ਹੋਣਾ ਚਾਹੀਦਾ ਬਸ ਮੇਨਲੀ, ਠੀਕ ਹੈ ਜੀ। ਤੇ ਸਭ ਚੀਜ਼ਾਂ ਦਾ ਪ੍ਰਬੰਧ ਹੈ, ਹਾਈ ਟੂ ਹਾਈ ਫੈਸਿਲਿਟੀ ਵੀ ਹੈ ਆਪਣੀ ਅਕੈਡਮੀ ਦੇ ਵਿੱਚ, ਠੀਕ ਹੈ। ਤੇ ਸਰ, ਤੁਹਾਨੂੰ ਕਸਮ ਲੱਗੇ, ਸੱਚੀ ਦੱਸੋ, ਤੁਸੀਂ ਸੈਡ ਕਿਉਂ ਸੀ? ਕਿਉਂ ਸੀ ਕਰਮ ਸੈਡ? ਆਪੇ ਦੱਸ ਦੇ। ਸਰ, ਪਰਸੋਂ ਨੂੰ ਐਡਮਿਸ਼ਨ ਕਰਾਉਣ ਲਈ ਆਣਾ, ਆ ਸਕਦੇ ਹੋ? ਆ ਜੀ ਮੈਡਮ।
ਯੈਸ।
ਗੁੱਡ, ਆ ਜਾਓ ਜੀ, ਆ ਜਾਓ ਜਲਦੀ। ਬਹੁਤ ਹੀ ਵਧੀਆ ਕੋਚ ਸਾਹਿਬ, ਰੀਅਲ ਇੰਸਪੀਰੇਸ਼ਨ, ਕੋਈ ਕੋਈ ਉਹ ਐਵੇਂ ਦਾ ਹੁੰਦਾ ਹੈ। ਕੀ ਕਹੋਗੇ ਜੀ?
ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਤੁਸੀਂ ਬਹੁਤ ਰਿਸਪੈਕਟ ਕੀਤੀ ਮੈਡਮ ਜੀ ਕੋਚ ਸਾਹਿਬ ਦੀ, ਤੁਹਾਡਾ ਵੀ ਦਿਲੋਂ ਕਰਦੇ ਹਾਂ। ਬਾਕੀ ਤੁਸੀਂ ਗੱਲ ਇਹ ਝੂਠ ਨਹੀਂ ਕਹੀ, ਸੱਚ ਗੱਲ ਆ। ਬਹੁਤ ਹੀ ਚੰਗੇ ਇਨਸਾਨ ਨੇ, ਚੰਗੇ ਕੋਚ ਨੇ, ਤਨ ਮਨ ਦੇ ਨਾਲ ਮਿਹਨਤ ਕਰਾਉਂਦੇ ਨੇ, ਆਪਣੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਮਿਹਨਤ ਕਰਾਉਂਦੇ ਨੇ। ਬਾਕੀ ਤੁਸੀਂ ਇਹ ਗੱਲ ਸਹੀ ਆਖੀ।
Thank you, ਬਹੁਤ ਸਾਰਾ ਪਿਆਰ। ਲੁਧਿਆਣਾ में कहाँ पड़ती है आपकी ਅਕੈਡਮੀ?
ਲੁਧਿਆਣਾ ਦੇ ਵਿੱਚ ਜੋ ਗਿੱਲ ਨਹਿਰ ਹੈ ਨਾ, ਗਿੱਲ ਨਹਿਰ ਤੋਂ ਦੋ ਕਿਲੋਮੀਟਰ ਅੱਗੇ ਮਲੇਰਕੋਟਲੇ ਵਾਲੇ ਰੋਡ ਪਰ ਜਾਣਾ ਤੇ ਉਸ ਪਰ ਸੱਜੇ ਹੱਥ ਪਹਿਲਾ ਪਿੰਡ ਆਤਾ ਹੈ ਆਲਮਗੀਰ।
ਬਾਈ ਦਾ ਹਿੰਦੀ ਥੋੜਾ ਹੱਥ ਟਾਈਟ ਆ। ਕੋਈ ਨਾ, ਤੁਸੀਂ ਮੈਨੂੰ ਨੀਚੇ ਤੇ ਨੰਬਰ ਤੇ ਕਾਲ ਕਰ ਸਕਦੇ ਹੋ, ਅੱਠ ਅੱਠ ਚਾਰ ਸੱਤ ਚਾਰ ਸੱਤ ਅੱਠ ਦੋ ਇੱਕ ਤਿੰਨ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿੰਦਾ। ਸਰ, ਪੰਜਾਬ weight ਦੱਸ ਦਿਓ ਕਿੰਨਾ ਹੋਣਾ ਚਾਹੀਦਾ? ਪੰਜਾਬ ਪੁਲਿਸ ਵਿੱਚ weight ਦਾ ਕੋਈ ਮੈਟਰ ਨਹੀਂ ਹੈ ਜੀ, ਕੋਈ ਮੈਟਰ ਨਹੀਂ। ਸਰ, ਜਿਹੜੇ ਛੱਡ ਕੇ ਜਾਂਦੇ ਆ ਉਹਨਾਂ ਦੇ ਲਈ ਕੀ ਵਿਚਾਰ? ਆਇਆਂ ਦਾ ਮਾਣ ਨਹੀਂ ਕਰੀਦਾ ਜੀ, ਗਿਆਂ ਦੇ ਬਾਰੇ ਅਫਸੋਸ ਨਹੀਂ ਕਰੀਦਾ ਹੈਗਾ। ਇਹ ਦੁਨੀਆਦਾਰੀ ਆ, ਚੱਲਦਾ ਰਹਿੰਦਾ ਹੈ। ਅੱਗੇ ਵਧੋ ਆਪਣੀ ਜ਼ਿੰਦਗੀ ਦੇ ਵਿੱਚ। ਕਿਰਪਾ ਉਸਤਾਦ ਜੀ ਤੁਹਾਡੀ, ਆਸ਼ੀਰਵਾਦ, ਜਿਉਂਦੇ ਰਹੋ।
ਬਹੁਤ ਸਾਰਾ ਪਿਆਰ ਤੁਹਾਡੇ ਲਈ, ਬਹੁਤ। ਸਰ, ਜਿਹੜੀ ਅਕੈਡਮੀ 'ਚ ਤੁਸੀਂ ਹੁੰਦੇ ਹੋ, ਅਸੀਂ ਉੱਥੇ ਹੀ ਤਿਆਰੀ ਕਰਨੀ ਆ, ਕਿਸੇ ਬ੍ਰਾਂਚ ਨਹੀਂ ਜਾਣਾ, ਤੁਹਾਡੇ ਕੋਲ ਹੀ ਟ੍ਰੇਨਿੰਗ ਕਰਨੀ ਅਸੀਂ। ਮੇਰੀ ਹੀ ਬ੍ਰਾਂਚ ਹੈ ਜੀ, ਮੈਂ ਹੀ ਉੱਥੇ ਆਪਰੇਟ ਕਰ ਰਿਹਾ। ਆਪਰੇਟ ਕਰਨਾ ਮੀਨਸ ਕਿ ਮੈਂ ਹੀ ਟ੍ਰੇਨਿੰਗ ਦਿੰਦਾ ਹੈ, ਠੀਕ ਹੈ ਜੀ। ਉਸ ਚੀਜ਼ ਨਾਲ ਟੈਨਸ਼ਨ ਲਓ ਤੁਸੀਂ, ਆ ਜਾਓ ਤੁਸੀਂ, ਠੀਕ ਹੈ। Call ਕਰੋ ਮੈਨੂੰ, ਮੈਂ ਤੁਹਾਨੂੰ ਸਾਰੀ ਡਿਟੇਲ ਦਿੰਦਾ ਹੈ। ਸਰ ਜੀ, Call ਕਰਕੇ ਪਤਾ ਕਰਾਂਗੇ, ਐਵੇਂ ਨਾ ਹੋਵੇ ਕਿ ਫੀਸ ਜ਼ਿਆਦਾ ਹੋਵੇ, ਸਾਡੀ ਖੱਲ ਆਈ ਜਾਵੇ। ਦੇਖੋ ਜੀ, ਸਮਝਦਾਰ ਉਹੀ ਇਨਸਾਨ ਹੁੰਦਾ। ਦੇਖੋ, ਕਿਤੇ ਵੀ ਤੁਸੀਂ ਜਾਣਾ ਤਾਂ ਸਭ ਤੋਂ ਪਹਿਲਾਂ Call ਕਰਕੇ ਸਾਰੀ ਡਿਟੇਲ ਲਓ, ਉਸ ਤੋਂ ਬਾਅਦ ਫਿਰ ਜਾ ਕੇ ਵਿਜ਼ਿਟ ਕਰਕੇ ਆਓ, ਸਾਰਾ ਦੇਖੋ ਨਾ ਕਿਵੇਂ ਹੈ ਸਿਸਟਮ ਸਭ ਕੁਛ ਹੈ ਨਾ। ਚਾਹੇ ਮੇਰੀ ਅਕੈਡਮੀ ਕਿਉਂ ਆ, ਤੁਸੀਂ ਆ ਕੇ ਵਿਜ਼ਿਟ ਕਰਕੇ ਆਓ, ਦੇਖੋ। ਜੇ ਤੁਸੀਂ ਡੈਮੋ ਲੈਣਾ ਤਾਂ ਤੁਸੀਂ ਡੈਮੋ ਵੀ ਲਓ, ਠੀਕ ਆ। ਡੈਮੋ ਲੈ ਕੇ ਦੇਖੋ ਕਿ ਤੁਹਾਨੂੰ ਖਾਣ ਪੀਣ ਨੂੰ ਕਿਵੇਂ ਮਿਲਦਾ ਏ, ਤੁਹਾਡੀ ਰਿਹਾਇਸ਼ ਦਾ ਕਿਵੇਂ ਆ, ਠੀਕ ਆ, ਗਰਾਊਂਡ ਕਿੰਨੇ ਟਾਈਮ ਲੱਗਦਾ ਤੁਹਾਡਾ, ਕੀ ਸੀਨ ਆ ਸਾਰਾ, ਸਟੱਡੀ ਦਾ ਕੀ ਸੀਨ, ਸਭ ਕੁਛ ਦੇਖੋ। ਇਹ ਫੋਨ 'ਤੇ ਉਹ ਸਭ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ ਪੋਸੀਬਲ ਹੈ ਨਾ, ਤੇ ਕੋਈ ਬੰਦਾ ਦੱਸੇ ਤਾਂ। ਆਪਣੀ ਅਕੈਡਮੀ 'ਚ ਹਰ ਇੱਕ ਚੀਜ਼ ਦੀ ਤੁਹਾਨੂੰ ਹੈ ਪ੍ਰੋਪਰ ਸੈਟਿਸਫਾਈਡ ਹੋਣ ਤੋਂ ਬਾਅਦ ਹੀ ਤੁਹਾਡੀ ਐਡਮਿਸ਼ਨ ਕਰਵਾਈ ਜਾਂਦੀ ਆ, ਹੈ ਨਾ। ਇਹ ਨਹੀਂ ਹੈ ਕਿ ਕੁਛ ਦਿਖਾਇਆ ਕੁਛ ਹੈ, ਕਰਵਾਇਆ ਕੁਛ ਆ, ਠੀਕ ਹੈ, ਐਵੇਂ ਦਾ ਨਹੀਂ ਆ ਕੁਛ। Thank you sir reply ਦੇਣ ਲਈ। ਕੋਈ ਨਹੀਂ ਜੀ, ਮੈਂ ਕੋਸ਼ਿਸ਼ ਕਰਦਾ ਹਾਂ ਜਿੰਨਾ ਜ਼ਿਆਦਾ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕਾਂ, ਪਰ ਫਿਰ ਵੀ ਜੇ ਕਿਤੇ ਸਵਾਲ ਦਾ ਜਵਾਬ ਰਹਿ ਜਾਂਦਾ ਤਾਂ ਮਾਫੀ ਉਹਦੇ ਲਈ। ਨੈਕਸਟ ਟਾਈਮ ਜ਼ਰੂਰ ਉਹਦੇ ਸਵਾਲ ਪਿਕ ਹੋਣਗੇ।